ਅਸਲਾਮ ਵਾਲੇਕੁਮ ਜੀ, ਸਵਾਗਤ ਆਪ ਸਭ ਦਾ ਸਾਡੇ ਚੈਨਲ Panjpeersarkar ਤੇ। ਦੁਆ ਫਰਿਆਦ ਕਰਦੇ ਆ ਸਾਰੇ ਤੰਦਰੁਸਤ ਠੀਕ ਠਾਕ ਹੋਵੋਗੇ। ਸੋ ਅੱਜ ਜਿਵੇਂ ਤੁਸੀਂ ਥੰਬਨੇਲ ਦੇਖ ਹੀ ਲਿਆ ਵੀ ਜਿਹੜੇ ਮੱਛੀਆਂ ਨੂੰ ਆਪਾਂ ਆਟਾ ਪਾਉਂਦੇ ਆ ਨਾ, Khawaja peer ਦੇ ਜੋ ਹਾਜ਼ਰੀ ਦਿੰਦੇ ਆ, ਪੁਜਾਰੀ ਕਹਿੰਦੇ ਆ, ਨਾਲ ਕਈ ਲੋਕ ਮੱਛੀਆਂ ਨੂੰ ਆਟਾ ਪਾ ਲੈ ਕੇ ਜਾਂਦੇ ਆ, ਕਈ ਸਪੈਸ਼ਲੀ ਆਟਾ ਪਾਉਣ ਜਾਂਦੇ ਆ ਇਕੱਲੇ ਹੀ। ਉਹ ਆਟੇ ਦੇ ਜਿੰਨੇ ਫਾਇਦੇ ਆ ਉਨੇ ਕਈ ਨੁਕਸਾਨ ਵੀ ਹੈਗੇ ਆ। ਸੋ ਅੱਜ ਫਾਇਦੇ ਤੇ ਨੁਕਸਾਨ ਦੋਨਾਂ ਬਾਰੇ ਗੱਲ ਕਰਾਂਗੇ, ਧਿਆਨ ਨਾਲ ਸੁਣ ਲਿਓ ਵੀਡੀਓ ਨੂੰ, ਕਿਤੇ ਇਹ ਨਾ ਹੋਵੇ ਜਾਣੇ ਅਣਜਾਣੇ ਦੇ ਵਿੱਚ ਤੁਸੀਂ ਵੀ ਉਹ ਗਲਤੀਆਂ ਕਰੀ ਜਾਵੋ ਤੇ ਤੁਸੀਂ ਫਾਇਦਾ ਲੈਣ ਦੇ ਬਜਾਏ ਉਲਟਾ ਆਪਦਾ ਨੁਕਸਾਨ ਹੀ ਕਰਾ ਕੇ ਬਹਿ ਜਾਵੋ। ਵੀਡੀਓ ਨੂੰ ਪੂਰਾ ਐਂਡ ਤੱਕ ਦੇਖਿਓ, ਤੁਹਾਨੂੰ ਸਾਰੀ ਗੱਲਬਾਤ ਸਮਝਾਵਾਂਗੇ ਕੀ ਗੱਲਬਾਤ ਆ। ਸੋ ਉਸ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਆ ਵੀ ਸਾਡੇ ਚੈਨਲ Panjpeersarkar ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਬੈਲ ਆਈਕਨ ਦਬ ਕੇ ਰੱਖੋ ਤਾਂ ਜੋ ਆਉਣ ਵਾਲੀਆਂ ਵੀਡੀਓ ਨੋਟੀਫਿਕੇਸ਼ਨ ਆਪ ਸਭ ਨੂੰ ਸਭ ਤੋਂ ਪਹਿਲਾਂ ਮਿਲਦੇ ਰਹਿਣ। ਜਿਵੇਂ ਆਪ ਸਭ ਨੂੰ ਪਤਾ ਹੀ ਆ ਵੀ ਜਿਹੜੀ ਮੱਛੀ ਆ ਇਹ Khawaja peer ਜੀ ਦੀ ਸਵਾਰੀ ਹੋਈ ਆ। Khawaja peer ਜੀ ਮੱਛੀ ਦੀ ਹੀ ਸਵਾਰੀ ਕਰਦੇ ਨੇ। ਆਮ ਤੌਰ 'ਤੇ ਆਪਾਂ ਦੇਖਦੇ ਹਾਂ ਸਰੂਪ ਵੀ ਉਹਨਾਂ ਦੇ ਸਾਰੇ Khawaja peer ਦੇ ਮੱਛੀ ਦੇ ਉੱਤੇ ਹੁੰਦੇ ਆ। ਤੇ Khawaja peer ਟੋਟਲ 2200 ਖਾਨਦਾਨ ਹੋਇਆ, 2200 ਜੀ ਹੋਇਆ, 2200 ਖਵਾਜਾ ਹੋਇਆ, ਜਿਹਨਾਂ ਨੂੰ ਆਪਾਂ 2200 ਖਵਾਜੇ ਦੇ ਰੂਪ 'ਚ ਪੂਜਦੇ ਹਾਂ। ਉਹਨਾਂ ਦੇ ਵਿੱਚੋਂ ਮੱਛੀ ਦੀ ਸਵਾਰੀ ਸਿਰਫ ਵਰੁਣ ਦੇਵ ਜੀ ਕਰਦੇ ਨੇ, ਵਰੁਣ ਦੇਵ Khawaja peer ਜੀ। ਜਲ ਦੇ ਵਿੱਚ ਪੂਜੇ ਜਾਣ ਵਾਲੇ ਸਿਰਫ ਵਰੁਣ ਦੇਵ ਨੇ। ਉੱਦਾਂ ਜਿਹੜੇ ਖਵਾਜੇ ਨੇ ਉਹਨਾਂ ਦੇ ਅਲੱਗ-ਅਲੱਗ ਰੋਜ਼ੇ, ਅਲੱਗ-ਅਲੱਗ ਮਜ਼ਾਰਾਂ ਬਣੀਆਂ ਹੋਈਆਂ ਨੇ। ਜਲ ਦੇ ਵਿੱਚ ਪੂਜੇ ਜਾਣ ਵਾਲੇ ਮੱਛੀ ਦੇ ਉੱਤੇ ਜਿਹੜੇ ਬਹਿ ਕੇ ਸਵਾਰੀ ਕਰਦੇ ਨੇ ਉਹ ਸਿਰਫ ਵਰੁਣ ਦੇਵ ਨੇ। ਸੋ ਮੱਛੀ ਇਹਨਾਂ ਦੀ ਸਵਾਰੀ ਆ। ਤੇ ਜਿਹੜਾ ਬੰਦਾ ਕੋਈ ਕਲਮਾ ਕਲਾਮ ਨਹੀਂ ਕਰਦਾ, ਕੋਈ Khawaja peer ਦੀ ਹਾਜ਼ਰੀ ਪੁਜਾਰੀ ਨਹੀਂ ਦਿੰਦਾ, ਸਿਰਫ ਮੱਛੀਆਂ ਨੂੰ ਆਟਾ ਪਾਈ ਜਾਂਦਾ, ਉਸ ਬੰਦੇ ਦੇ ਉੱਤੇ ਵੀ Khawaja peer ਜੀ ਦੀ ਕਿਰਪਾ ਹੋ ਜਾਂਦੀ ਆ। ਮੇਨ ਮੁੱਦਾ ਹੈ ਜਿਹੜਾ ਮੱਛੀਆਂ ਨੂੰ ਆਟਾ ਪਾਉਣ ਦਾ। ਮੱਛੀਆਂ ਨੂੰ ਆਟਾ ਪਾਉਣ ਦੇ ਕਈ ਫਾਇਦੇ ਹੁੰਦੇ ਨੇ। ਇੱਕ ਤਾਂ ਜਿਵੇਂ ਕੰਮ ਕਾਰ 'ਚ ਬਰਕਤ ਪੈਂਦੀ ਆ ਨਾ, ਧਨ ਦੌਲਤ ਦੇ ਵਿੱਚ, ਜਿਹੜੀ ਘਰੇ ਆਪਣੇ ਕਮਾਈ ਆਪਾਂ ਕਰਦੇ ਹਾਂ ਖੜ੍ਹਦੀ ਨਹੀਂ, ਉਹ ਖੜ੍ਹਨੀ ਸ਼ੁਰੂ ਹੋ ਜਾਂਦੀ ਆ ਅਗਰ ਆਪਾਂ ਮੱਛੀਆਂ ਨੂੰ ਰੈਗੂਲਰ ਆਟਾ ਪਾਈ ਜਾਂਦੇ ਹਾਂ। ਅਤੇ ਇਹਦੇ ਨਾਲ ਮੇਨ ਜਿਹੜੇ ਦੋ ਗ੍ਰਹਿ ਨੇ ਰਾਹੂ ਅਤੇ ਕੇਤੂ, ਇਹ ਸਹੀ ਹੁੰਦੇ ਨੇ। ਰਾਹੂ ਕੇਤੂ, ਰਾਹੂ ਆਪਣੀ ਬਾਡੀ ਆ, ਕੇਤੂ ਆਪਣਾ ਸਿਰ ਆ, ਠੀਕ ਆ ਜੀ। ਕਿਉਂਕਿ ਇਹ ਧੜ ਅਲੱਗ ਕਰਤਾ ਸੀਗਾ ਕ੍ਰਿਸ਼ਨ ਭਗਵਾਨ ਨੇ ਚੱਕਰ ਮਾਰ ਕੇ, ਤੁਹਾਨੂੰ ਪਤਾ ਹੀ ਆ ਉਹ ਸਟੋਰੀ, ਚਲੋ ਆਪਾਂ ਉਹ ਚੱਕਰ 'ਚ ਨਹੀਂ ਪੈਂਦੇ। ਅਤੇ ਉਹ ਚੀਜ਼ ਇਹਦੇ ਨਾਲ ਸਹੀ ਹੁੰਦੀ ਆ। ਜਿਹੜਾ ਬੰਦਾ ਮੱਛੀਆਂ ਨੂੰ ਰੈਗੂਲਰ ਆਟਾ ਪਾਈ ਜਾਂਦਾ, ਘਰ ਪਰਿਵਾਰ ਦੇ ਵਿੱਚ ਸੁੱਖ ਸ਼ਾਂਤੀ ਰਹਿੰਦੀ ਆ। Khawaja peer ਜੀ ਦਾ ਪਹਿਰਾ ਵੀ ਲੱਗਿਆ ਰਹਿੰਦਾ ਕਈਆਂ ਘਰਾਂ ਦੇ ਵਿੱਚ, ਜਿਨ੍ਹਾਂ ਦੇ ਨੈਗੇਟਿਵਿਟੀ ਕੋਈ ਇੱਦਾਂ ਦਾ ਕਰਨ ਕਰਾਉਣ ਨਹੀਂ ਹੈਗਾ, ਅਤੇ ਉਹ Khawaja peer ਜੀ ਦੇ ਜਾ ਕੇ ਦਰ 'ਤੇ ਉੱਥੇ ਚੱਲਦੇ ਪਾਣੀ ਦੇ ਵਿੱਚ ਮੱਛੀਆਂ ਨੂੰ ਆਟਾ ਪਾਉਂਦਾ ਹੈ, ਗੋਲੀਆਂ ਪਾਉਂਦਾ 101 ਜਾਂ 108, ਤਾਂ ਉਹਦੇ ਘਰੇ ਕਿਰਪਾ ਰਹਿੰਦੀ ਆ। ਪਰ ਇਹ ਕਿਰਪਾ ਹੁੰਦੀ ਆ ਹਰੇਕ 'ਤੇ ਹੁੰਦੀ ਆ, ਇਹ ਕਰਦੇ ਕਰਦੇ ਨਾ ਕੁਛ ਲੋਕ ਵਿੱਚ ਆਪਦਾ ਨੁਕਸਾਨ ਕਰਾ ਬੈਠਦੇ ਨੇ, ਧਿਆਨ ਨਹੀਂ ਦਿੰਦੇ ਹੈਗੇ। ਜ਼ਿਆਦਾਤਰ ਲੋਕਾਂ ਦੇ, ਭਾਵੇਂ ਉਹ ਮੱਛੀਆਂ ਨੂੰ ਆਟਾ ਪਾਉਣ ਦੀ ਗੱਲ ਨਹੀਂ, ਕਿਸੇ ਵੀ ਤਰ੍ਹਾਂ ਦਾ ਮੱਥਾ ਟੇਕਦੇ ਹੋਣਗੇ, ਕੋਈ ਵੀ ਕਿਸੇ ਪੀਰ ਫਕੀਰ ਦਾ ਕੋਈ ਅਨੁਸ਼ਠਾਨ ਕਰਦੇ ਆ, ਕੋਈ ਉਹਨਾਂ ਦੀ ਮੰਨ ਮਨੌਤ ਕਰਦੇ ਆ, ਤੇ ਵਿੱਚ ਕੋਈ ਮਿਸਟੇਕ ਹੋ ਜਾਂਦੀ ਆ, ਹਾਲਾਂਕਿ ਪਤਾ ਵੀ ਹੁੰਦਾ ਇਹ ਮਿਸਟੇਕ ਆ, ਗਲਤ ਆ, ਫਿਰ ਉਹ ਮੂੰਹੋਂ ਕਹਿ ਦਿੰਦਾ ਕੋਈ ਗੱਲ ਨਹੀਂ, ਪੀਰ ਜਾਣੀ ਜਾਣ, ਉਹਨਾਂ ਨੂੰ ਪਤਾ ਹੀ ਆ। ਪੀਰ ਤਾਂ ਜਾਣੀ ਜਾਣ ਆ, ਇਹ ਗੱਲ ਸਾਰੇ ਹੀ ਮੰਨਦੇ ਆ, ਪਰ ਜਿਹੜੀ ਗਲਤੀ ਤੁਸੀਂ ਜਾਣ ਬੁੱਝ ਕੇ ਕਰ ਰਹੇ ਹੋ ਉਹ ਕਦੇ ਮਾਫ਼ ਨਹੀਂ ਹੁੰਦੀ ਹੈਗੀ, ਜਿੱਧਰ ਮਰਜ਼ੀ ਭੱਜ ਲਓ, ਠੀਕ ਹੈ ਨਾ। ਤੇ ਇਹ ਗਲਤੀ ਜਾਣੇ ਅਣਜਾਣੇ ਦੇ ਵਿੱਚ ਤੁਸੀਂ ਕਰ ਦਿੰਦੇ ਹੋ, ਤੇ ਜਦੋਂ ਤੁਹਾਨੂੰ ਉਹ ਕਹਿੰਦਾ ਫਿਰ ਤੁਸੀਂ ਕਹਿੰਦੇ ਹੋ ਕੋਈ ਗੱਲ ਨਹੀਂ, ਉਹ ਸਭ ਜਾਣਦੇ ਆ। ਮੇਨ ਮੁੱਦਾ ਕੀ ਆ, ਜਿਹੜੀ ਸਭ ਤੋਂ ਵੱਡੀ ਗਲਤੀ ਹੁੰਦੀ ਆ, ਇੱਕ ਤਾਂ ਤੁਸੀਂ ਚੱਲਦੇ ਪਾਣੀ ਦੇ ਵਿੱਚ ਜਿੱਥੇ ਮੱਛੀਆਂ ਨੂੰ ਤੁਸੀਂ ਆਟਾ ਪਾਉਂਦੇ ਹੋ, ਪੂਰੇ ਚੱਲਦੇ ਪਾਣੀ ਦੇ ਵਿੱਚ ਰਾਖ, ਧੂਫ ਤੇ ਕਿਵੇਂ ਪਲਾਸਟਿਕ ਦੇ ਲਿਫਾਫੇ, ਪਲਾਸਟਿਕ ਦਾ ਸਮਾਨ, ਮੂਰਤੀਆਂ, ਇਹੋ ਜਿਹਾ ਜੋ ਲਟਰਮ ਪਟਰਮ ਹੁੰਦਾ ਆ, ਮੰਦਰਾਂ 'ਚੋਂ ਨਿਕਲੇ ਹੋਏ ਫੁੱਲ, ਕੋਈ ਪਲਾਸਟਿਕ ਦੇ ਸਰੂਪ, ਜਿਵੇਂ ਦੇਵੀ ਦੇਵਤੇ ਪੀਰ ਪੈਗੰਬਰਾਂ ਦੇ ਸਰੂਪ ਹੁੰਦੇ ਨੇ, ਇਹ ਪਾਣੀ ਦੇ ਵਿੱਚ ਨਾ ਪਾਓ। ਇਹ ਕਰਦੇ ਆ ਨੁਕਸਾਨ ਜੀਵ ਜੰਤੂਆਂ ਦਾ ਵੀ, ਪਾਣੀ ਦਾ ਵੀ, ਠੀਕ ਆ ਜੀ। ਤੇ ਸਭ ਤੋਂ ਵੱਡੀ ਗੱਲ ਜਿਹੜੀ ਤੁਸੀਂ ਮੱਛੀਆਂ ਨੂੰ ਆਟਾ ਪਾਉਂਦੇ ਹੋ, ਕਈ ਵੇਲੇ ਤੁਸੀਂ ਇੱਥੇ ਆਟਾ ਪਾਉਣ ਬਹਿ ਜਾਂਦੇ ਹੋ, ਉਹ ਤੋਂ ਥੋੜ੍ਹਾ ਉਰੇ ਪਰੇ ਕਿਤੇ ਕਿਤੇ ਬੰਦਾ ਨੇੜੇ ਤੇੜੇ ਤੁਹਾਡੇ ਕੁੰਡੀ ਲਾ ਕੇ ਬੈਠਾ ਹੁੰਦਾ ਮੱਛੀ ਫੜਨ ਲਈ, ਠੀਕ ਹੈ ਜੀ। ਉਹ ਬੜਾ ਵੱਡਾ ਗੁਨਾਹ ਆ, ਕਿਉਂਕਿ ਉਹ ਮੱਛੀ ਲੱਗੇ ਨਾ ਲੱਗੇ, ਤੁਹਾਡੇ ਪੁੰਨ ਕਰਦੇ ਕਰਦੇ ਇਹ ਕੰਮ ਗਲਤ ਹੋ ਜਾਂਦਾ ਹੈ ਕਿ ਮੱਛੀਆਂ ਉੱਥੇ ਆ ਕੇ ਇਕੱਠੀਆਂ ਹੋ ਜਾਂਦੀਆਂ। ਕਈ ਵੇਲੇ ਕੁਦਰਤ ਵੱਲੋਂ ਮੱਛੀਆਂ ਕੁੰਡੀ ਤੋਂ ਪਰੇ ਹੁੰਦੀਆਂ, ਤੁਸੀਂ ਉੱਥੇ ਜਿੱਥੇ ਆਟਾ ਪਾਉਂਦੇ ਹੋ ਤਾਂ ਉੱਧਰ ਨੂੰ ਆ ਜਾਂਦੀਆਂ, ਫਿਰ ਉਹਦੀ ਕੜਕੀ 'ਚ ਫਸ ਜਾਂਦੀਆਂ, ਕਿਤੇ ਨਾ ਕਿਤੇ ਇਹ ਗੁਨਾਹ ਹੋ ਜਾਂਦਾ ਆ। ਇਹ ਹੁੰਦਾ ਜਾਣੇ ਅਣਜਾਣੇ ਦੇ ਵਿੱਚ, ਪਰ ਲਿਖਿਆ ਜਾਂਦਾ, ਠੀਕ ਆ ਜੀ। ਜਿੱਥੇ ਕਿਤੇ ਕੁੰਡੀ ਲੱਗੀ ਆ, ਜਾਂ ਤਾਂ ਕੁੰਡੀ ਵਾਲੇ ਨੂੰ ਭਜਾ ਦਿਓ ਅਗਰ ਉਹ ਪਰਚੀ ਕਟਾ ਕੇ ਬੈਠਾ ਆ, ਕਿਉਂਕਿ ਇਲੀਗਲ ਤਰੀਕੇ ਨਾਲ ਵੀ ਕਈ ਬੈਠੇ ਹੁੰਦੇ ਆ, ਕਈ ਗੈਰ ਕਾਨੂੰਨੀ ਬੈਠੇ ਹੁੰਦੇ ਆ, ਤਾਂ ਫਿਰ ਤੁਸੀਂ ਉੱਥੋਂ ਪਰੇ ਹੋ ਜਾਓ। ਜੇ ਤੁਸੀਂ ਨਹੀਂ ਕਿਸੇ ਨਾਲ ਮੂੰਹ ਮੁਲਾਹਜ਼ਾ ਕਰਨਾ ਚਾਹੁੰਦੇ ਤਾਂ ਉਹਦਾ ਪਰੇ ਹੋ ਕੇ ਕਿਤੇ ਸਾਈਡ 'ਤੇ ਬਹਿ ਕੇ ਆਟਾ ਪਾਓ ਮੱਛੀਆਂ ਨੂੰ। ਇਹ ਬਹੁਤ ਵੱਡਾ ਗੁਨਾਹ ਹੁੰਦਾ ਆ ਜਦੋਂ ਕਿਸੇ ਕੁੰਡੀ ਦੇ ਨੇੜੇ ਬਹਿ ਕੇ ਤੁਸੀਂ ਮੱਛੀਆਂ ਨੂੰ ਆਟਾ ਪਾਉਂਦੇ ਹੋ। ਤੇ ਜਿਹੜਾ ਵਿੱਚ ਕੋਈ ਗੰਦ ਮੰਦ ਸੁੱਟਦੇ ਹੋ, ਹੈ ਨਾ, ਘਰ ਦੇ ਵਿੱਚੋਂ, ਜਾਂ ਤੁਸੀਂ ਸੋਚ ਲੈਂਦੇ ਜਲ ਪ੍ਰਵਾਹ ਕਰੀਏ ਚੀਜ਼ ਚੱਕ ਕੇ ਸਰੂਪ, ਕੋਈ ਦੀਵਾਲੀ ਦੇ ਨੇੜੇ ਤੇੜੇ ਜ਼ਿਆਦਾ ਇਹ ਕੰਮ ਕਰਦੇ ਨੇ ਲੋਕ, ਉੱਦਾਂ ਵੀ ਕਰੀ ਜਾਂਦੇ ਨੇ। ਕੋਈ ਚੀਜ਼ ਪੁਰਾਣੀ ਹੋ ਜਾਂਦੀ ਹੈ, ਕਿਸੇ ਬਾਬਿਆਂ ਦੇ ਕੋਈ ਰਾਖ ਧੂਪ ਤੋਂ ਉੱਤੇ ਦਿੱਤੇ ਵੀ ਹੁੰਦੇ ਆ, ਚੱਕ ਕੇ ਜਲ ਪ੍ਰਵਾਹ ਕਰਿਓ। ਨਹੀਂ, ਲੈ ਕੇ ਜਾਓ ਉੱਥੇ, ਤੁਸੀਂ ਨਾਲ ਦਲੀਆ ਲੈ ਜਾਓ ਜਾਂ ਚੌਲ ਲੈ ਜਾਓ, ਵਿੱਚ ਚੀਨੀ ਪਾ ਕੇ, ਨਾਲ ਅਗਰਬੱਤੀ ਲੈ ਜਾਓ, ਉੱਥੇ ਲਾਓ ਜਲ ਪ੍ਰਵਾਹ, ਦਲੀਆ ਜਾਂ ਜਿਹੜਾ ਨਿਆਜ਼ ਤੁਸੀਂ ਲੈ ਕੇ ਉਹ ਕਰ ਦਿਓ ਉੱਥੇ। ਜਿਹੜਾ ਤੁਸੀਂ ਸਮਾਨ ਇੱਦਾਂ ਦਾ ਜਿਹੜਾ ਪਾਣੀ ਦੇ ਵਿੱਚ ਤੁਹਾਨੂੰ ਪਤਾ ਗਲ ਨਹੀਂ ਸਕਦਾ ਨਾ, ਖਰਾਬ ਨਹੀਂ ਹੋਣਾ, ਉਹ ਉੱਦਾਂ ਹੀ ਵਿੱਚ ਪਿਆ ਰਹਿਣਾ, ਉਹ ਨੁਕਸਾਨ ਕਰਦਾ ਪਾਣੀ ਨੂੰ। ਉਹਨੂੰ ਤੁਸੀਂ ਕਿਤੇ ਸਾਈਡ 'ਤੇ, ਬਾਹਰਲੀ ਸਾਈਡ 'ਤੇ ਰੱਖ ਦਿਓ।
ਉਹਦੇ ਨਾਲ ਇਹ ਹੁੰਦਾ ਆ ਕਿ ਜਿਹੜੇ ਜਦੋਂ ਉਹ ਚੀਜ਼ ਗਲਦੀ ਨਹੀਂ ਜਾਂ ਉਹਦੇ ਵਿੱਚੋਂ ਕੈਮੀਕਲ ਰਿਐਕਸ਼ਨ ਹੁੰਦੇ ਆ, ਤਾਂ ਉਹ ਜਿਹੜੇ ਪਾਣੀ ਦੇ ਜੀਵ ਹੁੰਦੇ ਆ ਉਹਨਾਂ ਦੇ ਲਈ ਉਹ ਨੁਕਸਾਨ ਕਰਦਾ ਆ। ਅਤੇ ਜਿਹੜੇ ਇਹ ਪਾਣੀ ਨੇ ਇਹ ਅੱਗੇ ਆਪਾਂ ਆਪਣੇ ਇਨਸਾਨੀ ਜਿਹੜੇ ਜਾਮੇ ਵੀ ਸਭ ਯੂਜ਼ ਕਰਦੇ ਇਸ ਪਾਣੀ ਨੂੰ, ਵਰਤਦੇ ਨੇ, ਡੰਗਰ ਪਸ਼ੂ ਵੀ ਪੀਂਦੇ ਆ, ਠੀਕ ਆ ਜੀ। ਫਿਰ ਉਹ ਘੁਲ ਕੇ ਨੁਕਸਾਨ ਕਰਦਾ ਇਹਨਾਂ ਦੇ ਵਿੱਚ। ਉਹ ਪਾਣੀ ਦੀ ਜਿਹੜੀ ਸਾਫ਼ ਸਫਾਈ ਹੈ ਪਹਿਲਾਂ ਰੱਖਿਆ ਕਰੋ। ਜਿੱਥੇ ਤੁਸੀਂ ਮੱਥਾ ਟੇਕਣ ਜਾਂਦੇ ਹੋ ਤੇ ਨਜ਼ਰ ਨਿਆਜ਼ ਦਿੰਦੇ ਹੋ ਨਾ ਵਿੱਚ ਪਾਣੀ ਦੇ ਖੜ੍ਹ ਕੇ, ਉੱਥੇ ਆਪਣੇ ਆਲੇ ਦੁਆਲੇ ਜੇ ਤੁਸੀਂ ਝਾੜੂ ਮਾਰ ਦਵੋ ਜਾਂ ਤੁਸੀਂ ਹੱਥਾਂ ਨਾਲ ਹੀ ਡੰਡੇ ਨਾਲ ਹੀ ਕੋਈ ਕਾਗਜ਼ ਪੱਤਰੇ ਇਕੱਠੇ ਕਰਕੇ ਸਾਈਡ 'ਤੇ ਅੱਗ ਲਾ ਦਵੋ, ਉੱਥੇ ਸਫਾਈ ਰੱਖੋ, ਤੁਹਾਨੂੰ ਇੱਕ ਦਰਬਾਰ ਦੇ ਅੰਦਰ ਸੇਵਾ ਕਰਨ ਜਿੰਨਾ ਪੁੰਨ ਲੱਗੂਗਾ। ਕਿਉਂਕਿ ਅਸੀਂ ਕੰਮ ਕਰਦੇ ਹੁੰਦੇ ਸੀ, ਸਾਡੇ ਗੁਰੂ ਸਾਤੋਂ ਕਰਾਉਂਦੇ ਸੀ। ਜਦੋਂ ਅਸੀਂ ਕਿਤੇ ਦਰਿਆ 'ਤੇ ਹਾਜ਼ਰੀ ਦੇਣ ਜਾਂਦੇ, ਜਦੋਂ ਸੇਵਾ ਚੱਲਦੀ ਹੁੰਦੀ ਸਾਡੀ, ਤਾਂ ਆਮ ਗੱਲ ਵੀ ਆ, ਤਾਂ ਉੱਥੇ ਜੇ ਕੋਈ ਇੱਦਾਂ ਦੇ ਕਈ ਲੋਕ ਆਉਂਦੇ ਆ ਤਾਂ ਖਿਲਾਰਾ ਪਾ ਜਾਂਦੇ ਸੀ, ਤਾਂ ਚੱਕ ਕੇ ਉਹਨੂੰ ਅੱਗ ਲਾ ਦਿੰਦੇ, ਸਾਈਡ 'ਤੇ ਰੱਖ ਕੇ ਸਾਫ਼ ਕਰ ਦਿੰਦੇ ਸੀ। ਅਤੇ ਕੁਛ ਜਿਹੜੇ ਸਰੂਪ ਹੁੰਦੇ ਸੀ, ਚਲੋ ਉਹਨਾਂ ਨੂੰ ਤਾਂ ਸਾਈਡ ਕਰ ਦਿੰਦੇ ਸੀ, ਜਿਹੜੀ ਚੀਜ਼ ਨਹੀਂ ਅੱਗ ਲਾਉਣ ਵਾਲੀ। ਅਸੀਂ ਵਹਿਮ 'ਚ ਥੋੜ੍ਹਾ ਜਿਹਾ ਪੈ ਜਾਂਦੇ ਹਾਂ ਅਤੇ ਉੱਦਾਂ ਸਾਫ਼ ਸਫਾਈ ਉੱਥੇ ਰੱਖੋ। ਤੁਹਾਨੂੰ ਇੱਕ ਜਿਹੜਾ ਬਣਿਆ ਹੋਇਆ ਰੋਜ਼ਾ ਹੁੰਦਾ ਨਾ ਦਰਬਾਰ ਦੇ ਅੰਦਰ, ਜਿਵੇਂ ਤੁਸੀਂ ਝਾੜੂ ਪੋਚਾ ਕਰਦੇ ਹੋ ਨਾ, ਉਹਦੇ ਬਰਾਬਰ ਤੁਹਾਡੀ ਸੇਵਾ ਲੱਗਦੀ ਆ। ਫਿਰ ਉਹ ਇਹ ਕੰਮ ਜ਼ਰੂਰ ਕਰਿਆ ਕਰੋ, ਠੀਕ ਆ ਨੀ। ਜਿਹੜੇ ਹੁਣ ਤੁਹਾਨੂੰ ਮੈਂ ਇਹ ਦੱਸਿਆ ਵੀ ਤੁਸੀਂ ਵਿੱਚ ਇੱਕ ਕੋਈ ਚੀਜ਼ ਨਹੀਂ ਪਾਉਣੀ, ਕੁੰਡੀ ਦੇ ਨੇੜੇ ਬਹਿ ਕੇ ਤੁਸੀਂ ਗੋਲੀਆਂ ਆਟਾ ਨਹੀਂ ਪਾਉਣਾ ਹੈਗਾ ਮੱਛੀਆਂ ਨੂੰ। ਇਹ ਬਹੁਤ ਜ਼ਿਆਦਾ ਖਤਰਨਾਕ ਹੁੰਦਾ ਹੈ, ਇਹਦੇ ਲਈ ਸਭ ਸਾਵਧਾਨ ਰਹਿਣ ਦੀ ਤੁਹਾਨੂੰ ਜ਼ਰੂਰਤ ਆ। ਕਿਤੇ ਭਲਾ ਕਰਦੇ ਕਰਦੇ ਤੁਸੀਂ ਆਪਦਾ ਨੁਕਸਾਨ ਕਰਾ ਲਓਗੇ ਇਹਨਾਂ ਕੰਮਾਂ ਦੇ ਵਿੱਚ, ਠੀਕ ਹੈ ਜੀ। ਅਤੇ ਨਾਲ ਦੀ ਨਾਲ ਇੱਕ ਕੰਮ ਹੋਰ ਕਰਿਆ ਕਰੋ, ਜਿਹੜਾ ਮੱਛੀਆਂ ਨੂੰ ਆਟਾ ਪਾਉਂਦੇ ਹੋ ਨਾ, ਉਹਦੇ ਵਿੱਚ ਜੇ ਤੁਸੀਂ ਮਾੜਾ ਜਿਹਾ ਚੀਨੀ ਦੇ ਦੋ ਕੁ ਦਾਣੇ, ਐ ਨਾ ਹੋਵੇ ਵਿੱਚ ਨਿਰੀ ਚੀਨੀ ਤੁੰਨ ਦੋ ਨਾ, ਥੋੜ੍ਹੀ ਚੀਨੀ ਪਾ ਦਿਆ ਕਰੋ। ਦੇਸੀ ਘਿਓ ਲਾਉਣਾ ਉਹ ਲਾ ਦਿਓ, ਨਹੀਂ ਤਾਂ ਇਕੱਲੀ ਚੀਨੀ ਪਾ ਦਿਆ ਕਰੋ। ਜਿਹੜਾ ਮੱਛੀਆਂ ਨੂੰ ਤੁਸੀਂ ਆਟਾ ਪਾਉਂਦੇ ਆ, ਐਵੇਂ ਦੋ ਚਾਰ ਦਾਣੇ ਵਿੱਚ ਸੁੱਟ ਤੇ, ਉਹ ਵਿੱਚ ਪਤਾ ਵੀ ਨਹੀਂ ਲੱਗਣਾ ਕਿੱਥੇ ਹੈਗਾ, ਕਿਹੜੀ ਗੋਲੀ 'ਚ ਆਇਆ ਕਿਹੜੀ 'ਚ ਨਹੀਂ, ਪਰ ਉਹਨੂੰ ਵਿੱਚ ਪਾ ਦਿਆ ਕਰੋ, ਉਹ ਵੀ ਮਾੜਾ ਜਿਹਾ ਕੁਛ ਸਬੱਬ ਬਣ ਜਾਂਦਾ, ਠੀਕ ਆ ਜੀ। 101 ਗੋਲੀ, 108 ਗੋਲੀ, ਜੈ ਖਵਾਜਾ ਬਲੀ ਜੈ ਕਰ ਭਲੀ ਕਹਿ ਕੇ ਤੁਸੀਂ ਪਾਣੀ ਦੇ ਵਿੱਚ ਜ਼ਰੂਰ ਪਾਇਆ ਕਰੋ, ਚੰਗਾ ਹੁੰਦਾ ਹੈ। ਪਰ ਜਿਹੜੇ ਤੁਹਾਨੂੰ ਗਲਤੀਆਂ ਦੱਸੀਆਂ, ਬਸ ਇਹ ਗਲਤੀਆਂ ਤੋਂ ਗੁਰੇਜ਼ ਕਰਿਓ। ਦਿਓ ਇਜਾਜ਼ਤ ਜੀ, ਜੈ ਪੀਰਾਂ ਦੀ, ਜੈ ਸਰਕਾਰਾਂ ਦੀ।